ਪੰਜਾਬ ਭਾਜਪਾ ਪ੍ਰਧਾਨ ਅਸ਼ਵਨੀ ਗੁਪਤਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਜਲੰਧਰ ਦੇ ਵਿੱਚ ਭਾਜਪਾ ਦੇ ਦਸ ਆਗੂਆਂ ਨੂੰ ਹੁਣ ਤੱਕ ਧਮਕੀਆਂ ਭਰੇ ਫੋਨ ਕਾਲ ਆ ਚੁੱਕੇ ਨੇ ਅਤੇ ਇਸ ਦੇ ਸਬੰਧ ਵਿੱਚ ਜਦੋਂ ਉਹ ਪੁਲਿਸ ਦੇ ਕੋਲ ਜਾਂਦੇ ਨੇ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਮਿਲਣ ਤੱਕ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। ਅਸ਼ਵਨੀ ਗੁਪਤਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਬਿਲਕੁਲ ਡੋਲੀ ਹੋਈ ਹੈ ਅਤੇ ਇਸ ਦੇ ਚੱਲਦਿਆਂ ਹਰ ਕੋਈ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ।
ਮੈਂ ਇਹ ਤੁਹਾਡੀ ਜਾਣਕਾਰੀ ਚ ਲਿਆਂਦਾ, ਮੇਰਾ ਮਤਲਬ ਇਹ ਨਹੀਂ ਹੈ ਕਿ ਬੀਜੇਪੀ ਕਿਤੇ ਡਰ ਰਹੀ ਹੈ ਨਾ ਧਮਕੀਆਂ ਤੋਂ। ਅਸੀਂ ਉਹ ਲੋਕ ਹਾਂ ਜਿਨ੍ਹਾਂ ਦੀ ਪਰਵਰਿਸ਼ ਕਰਦਾ। ਤੁਹਾਡੇ ਲੁਧਿਆਣਾ ਤੋਂ ਸਾਡੇ ਮੀਡੀਆ ਦੇ ਪ੍ਰਮੁੱਖ ਨੂੰ ਫੋਨ ਆਉਂਦੇ ਨੇ, ਰੋਜ਼ ਫੋਨ ਆ ਰਹੇ ਨੇ, ਐਵਰੀ ਡੇ। ਜਲੰਧਰ ਦੇ ਅੰਦਰ ਪਾਰਟੀ ਦੇ ਸਿਰਕੱਢਵੇਂ ਦਸ ਨੇਤਾਵਾਂ ਨੂੰ ਹੁਣ ਤੱਕ ਫੋਨ। ਪ੍ਰੋਫੈਸ਼ਨ ਚੂਕਾ ਨਹੀਂ ਹੈ ਜਿਹਨੂੰ ਟੈਲੀਫੋਨ ਨਹੀਂ ਆ ਰਹੇ ਫਿਰੌਤੀ ਦੇ। ਇਹਦੇ ਨਾਲ ਹੱਤਿਆਵਾਂ ਦਾ ਦੌਰ ਰੁਕ ਨਹੀਂ ਰਿਹਾ ਔਰ ਪੰਜਾਬ ਡਰ ਦੇ ਸਾਏ ਦੇ ਅੰਦਰ ਪੰਜਾਬੀ ਜੀਵਨ ਜੀ ਰਿਹਾ, ਭੈ ਦਾ ਵਾਤਾਵਰਣ। ਇਸ ਲਈ ਉਹਦੀ ਆਪਣੀ ਸੁਰੱਖਿਆ, ਪਰਿਵਾਰ ਦੀ ਸੁਰੱਖਿਆ ਚਿੰਤਾ। ਇਹ ਨਵ ਵਰਸ਼ ਪੰਜਾਬ ਲਈ, ਆਪ ਸਭ ਦੇ ਪਰਿਵਾਰਾਂ ਦੇ ਲਈ ਮੰਗਲਮਈ।
Live Tej Channel ਦੇ ਲਈ ਅਜੇ ਪਾਬਾ ਦੀ ਵਿਸ਼ੇਸ਼ ਰਿਪੋਰਟ।